ਲਓ ਜੀ, ਆਪਾਂ ਨੇ ਹੁਣ ਅੱਜ ਤਾਂ ਕਮਾਲ ਹੀ ਹੋ ਗਈ, ਸੂਟ ਵੀ ਮਿਲ ਗਿਆ ਭਾਵ। ਹਾਂਜੀ ਗਾਇਸ, ਸਤਿ ਸ੍ਰੀ ਅਕਾਲ, ਮੈਂ ਤੁਹਾਡਾ ਆਪਣਾ ਗੁਰਪਿੰਦਰ ਸਿੰਘ, ਮੇਰਾ ਚੈਨਲ ਗੁਰਸਿੱਧੂ ਪੀਬੀ ਤੇਈ ਤੇ ਅੱਜ ਅਸੀਂ ਜਾ ਰਹੇ ਹਾਂ ਭਾਈ ਫੇਰ ਦੁਬਾਰਾ ਬਾਜ਼ਾਰ ਨਾਲ ਨੇ, ਠੀਕ ਹੈ। ਅੱਜ ਭਵਜੋਤ ਜੀ ਨੇ ਸਾਡੇ ਨੇ ਸ਼ੂਜ਼ ਲੈਣੇ ਨੇ ਤੇ ਬਾਕੀ ਮੈਂ ਵੀ ਸ਼ੂਜ਼ ਲੈਣੇ ਨੇ।
ਮੈਡਮ ਜੀ ਦਾ ਸੂਟ ਲੈਣਾ ਹੈ।
ਮੈਂ ਮੈਡਮ ਜੀ ਦਾ ਸਾਡਾ ਸੂਟ ਮਿਲੇ ਨਹੀਂ ਰਿਹਾ। ਪਤਾ ਸਾਡੇ ਨਾਲ ਹੈਗੇ ਨੇ ਸਰਦਾਰ ਭਵਜੋਤ ਸਿੰਘ ਸਿੱਧੂ ਤੇ ਭਵਜੋਤ ਸਿੱਧੂ ਦੀ ਮੰਮਾ ਤੇ ਗੁਰਪਿੰਦਰ ਸਿੰਘ, ਤਾਂ ਤੁਸੀਂ ਜਾਣਦੇ ਹੀ ਹੋ। ਤੇ ਠੀਕ ਹੈ ਜੀ, ਅਸੀਂ ਆਪਾਂ ਅੱਜ ਸ਼ੁਰੂ ਕਰਦੇ ਹਾਂ ਜੀ ਅੱਜ ਦਾ ਬਲੌਗ। ਤੇ ਅੱਜ ਮੈਂ ਵੀ ਕੁਛ ਥੋੜੀ ਬਹੁਤੀ ਸ਼ਾਪਿੰਗ ਕਰਨੀ ਹੈ ਤੇ ਅਸੀਂ ਨੇ ਪਟਿਆਲਾ, ਨਾਭਾ, ਖੰਨਾ, ਸਰਹੰਦ, ਇਹ ਚਾਰ ਸ਼ਹਿਰ ਅਸੀਂ ਗਾਤੇ, ਪਰ ਸਾਨੂੰ ਕੱਪੜੇ ਨਹੀਂ ਮਿਲੇ। ਪਤਾ ਨਹੀਂ ਹੁਣ ਉਹ ਕੱਪੜੇ ਕਿਹੜੀ ਐਸੀ ਪੰਜਾਬ ਦੀ ਦੁਕਾਨ ਹੈ ਜਿੱਥੋਂ ਉਹ ਕੱਪੜੇ ਮਿਲਣਗੇ, ਪਤਾ ਨਹੀਂ ਉਹ ਕਿਹੜੀ ਦੁਕਾਨ, ਉਹ ਕਿਹੜਾ ਦੁਕਾਨਦਾਰ ਆ ਜਿਹੜਾ ਸਾਨੂੰ ਉਹ ਕੱਪੜੇ ਦਊਗਾ।
ਮੈਂ ਤਾਂ ਲੈ ਲਏ। ਅਬ ਮੈਂ ਤਾਂ ਲੈ ਲਿਆ।
ਹਲੇ ਤੱਕ ਤਾਂ ਸਾਨੂੰ ਲੱਭਿਆ ਨਹੀਂ।
ਮੈਂ
ਭਵਜੋਤ ਨੇ ਤਾਂ ਲੈ ਲਏ, ਉਹ ਤਾਂ ਗੱਲ ਸਹੀ ਆ। ਭਵਜੋਤ ਤਾਂ ਦੇਖੋ ਘਰ ਤੋਂ ਗਏ ਆ ਅਸੀਂ, ਮਿੰਟ ਵੀਹ ਮਿੰਟ 'ਚ ਆਪਣੇ ਕੱਪੜੇ ਪਸੰਦ ਕਰਕੇ ਪਵਾ ਕੇ ਆਪਣੇ ਬੈਗ 'ਚ ਆਪਣੇ ਘਰ ਨੂੰ, ਠੀਕ ਹੈ ਜੀ। ਫਿਰ ਮੇਰੇ ਕੱਪੜੇ ਤਾਂ ਟੇਲਰ ਕੋਲ ਨੇ, ਮੈਂ ਤਾਂ ਸਟੀਚਿੰਗ ਹੋਣ ਵਾਸਤੇ ਗਏ ਹੋਏ ਨੇ, ਸ਼ਾਇਦ ਅੱਜ ਮਿਲ ਜਾਣਗੇ, ਵੈਸੇ ਕੱਲ੍ਹ ਦੀ ਤਰੀਕ ਹੈ। ਕੱਪੜੇ ਸਾਡੇ ਤਿਆਰ ਨੇ, ਇੱਕ ਕੁੜਤਾ ਪਜਾਮਾ ਭਵਜੋਤ ਦਾ, ਇੱਕ ਮੇਰਾ ਤੇ ਇਹਦੀ ਇੱਕ ਪੈਂਟ ਹੈ, ਤੇ ਉਧਰੋਂ ਤਿਆਰ ਨੇ। ਫਿਰ ਮੈਂ ਇੱਕ ਇੱਕ ਜੈਕਟ ਹੈ।
ਜੈਕਟ ਹੈ।
ਹਾਂ, ਅਸੀਂ ਕੱਪੜੇ ਬਾਕੀ ਤਾਂ ਸਾਡੇ ਤਾਂ ਓਕੇ ਆ ਕਹਾਣੀ। ਇਹ ਵੀਡੀਓ, ਇਹ ਮੇਰਾ ਸਕੂਲ ਹੈ ਜੀ ਜਿੱਥੇ ਮੈਂ ਪੜ੍ਹਿਆ, ਇਹ ਦਸਵੀਂ ਤੱਕ ਇਹ ਸਕੂਲ ਦੇ ਵਿੱਚ ਅਸੀਂ ਮੈਂ ਵਿੱਦਿਆ ਪ੍ਰਾਪਤ ਕੀਤੀ ਹੈ ਇਹ ਸਕੂਲ ਦੇ ਵਿੱਚ। ਇਹ ਸਾਡਾ ਨਾ ਨਾ ਪਿੰਡ ਪਿੰਡ ਤਾਂ ਮੈਂ ਪੜ੍ਹਿਆ ਪੰਜਵੀਂ ਤੱਕ, ਉਰੇ ਪੜ੍ਹਿਆ ਉਰੇ ਪੜ੍ਹਿਆ ਮੈਂ ਦਸਵੀਂ ਤੱਕ, ਛੇਵੀਂ ਤੋਂ ਲੈ ਕੇ ਦਸਵੀਂ ਤੱਕ।
ਪਿੰਡ ਨਹੀਂ ਪੜਿਆ ਆਪਣੇ? ਉਹ ਪੰਜਵੀਂ ਦਾ
ਹੁਣ ਇਹ ਉਦੋਂ ਤਾਂ ਆਹ ਸੜਕ ਸਿੰਗਲ ਜੀ ਹੁੰਦੀ ਤੀ, ਸਾਈਕਲਾਂ ਤੇ ਆਉਂਦੇ ਹੁੰਦੇ ਤੇ ਆਲੇ ਦੁਆਲੇ ਪਿੰਡਾਂ ਵਾਲੇ ਬੱਚੇ, ਤੇ ਅਸੀਂ ਜਦੋਂ ਇੱਕ ਦੂਏ ਦੇ ਪਿੰਡ ਅਸੀਂ ਜਾਂਦੇ ਹੁੰਦੇ ਤੇ ਐਂ ਲੱਗਦਾ ਹੁੰਦਾ ਤਾਂ ਵੀ ਪਤਾ ਨਹੀਂ ਕਿੱਥੇ ਜਾ ਰਹੇ ਹਾਂ। ਆਹ ਗਰਾਊਂਡ ਦੇ ਵਿੱਚ ਖੇਡਦੇ ਹੁੰਦੇ ਤੇ ਉਹ ਤਾਂ ਬਾਈ ਸਮਾਂ ਹੀ ਕੁਝ ਹੋਰ ਸੀ, ਉਹ ਤਾਂ ਖੇਡਣ ਦਾ ਨਜ਼ਾਰਾ ਹੀ।
ਔਰ ਪੱਠਾ ਨਾ।
ਹਾਂ, ਇਹ ਭੱਠੇ ਦੀਆਂ ਇੱਟਾਂ ਪੱਕਦੀਆਂ ਨੇ ਉਰੇ, ਪੱਕਦੀਆਂ ਨਹੀਂ ਬਣਦੀਆਂ ਨੇ, ਸੈਂਚੇ ਬਣਦੇ ਨੇ, ਉਹ ਤੋਂ ਬਾਅਦ ਫਿਰ ਭੱਠੇ ਤੇ ਜਾਂਦੀ ਹੈ ਇੱਟ, ਫਿਰ ਉੱਥੇ ਪੱਕਦੀ ਹੈ। ਐਵੇਂ ਹੁੰਦਾ ਭਾਈ ਇਹ ਸਾਰਾ ਕੁਝ। ਤੇ ਧੁੱਪ ਨਿਕਲਣੀ ਹੋ ਗਈ ਸ਼ੁਰੂ, ਹੁਣ ਇੱਕ ਦੋ ਦਿਨ ਦੇ ਵਿੱਚ ਮੌਸਮ ਹੋ ਜਾਣਾ ਬਿਲਕੁਲ ਕਲੀਅਰ। ਤੇ ਹੁਣ ਧੁੱਪ ਦੇ ਵਿੱਚ ਦੇਖੋ, ਜਦੋਂ ਹੁਣ ਮੌਸਮ ਖਰਾਬ ਸੀ, ਸਾਰੇ ਕੰਮਕਾਰ ਵੀ ਕੋਈ ਅਗਲਾ ਕਰਦਾ ਹੀ ਨਹੀਂ ਸੀ, ਅਗਲਾ ਕਹਿੰਦਾ ਅਸੀਂ ਪਹੁੰਚ ਗਏ ਹੁਣ।
ਇਹ ਹੈਗੀ ਹੈ ਜੀ ਖੰਨਾ ਮਾਰਕੀਟ। ਚੱਲ ਵੀ ਭਵ ਜੁੱਤਿਆ ਹੋ ਜਾ, ਤੂੰ ਮੂਹਰੇ ਹੋ ਜਾ। ਦੇਖ ਲੈ ਗਲੀਆਂ, ਆਪਣੀ ਗੱਡੀ ਦੀ ਚਾਬੀ ਚੁੱਪੀ। ਹਾਂ ਹਾਂ, ਚਲੋ ਵੀ ਚਲੋ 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 ਚਲੋ, ਦੇਖ ਕੇ ਦੇਖ ਕੇ, ਕਾਹਲੀ ਨਹੀਂ ਕਰਨੀ। ਬਾਜ਼ਾਰ ਦਾ ਪਤਾ ਤੈਨੂੰ ਕਿਹੜੀ ਦੁਕਾਨ ਹੈ, ਕਿੱਥੇ ਹੈ? ਲਓ ਜੀ, ਤੁਹਾਨੂੰ ਦਿਖਾਉਣੇ ਅੱਜ ਖੰਨੇ ਦੀ ਮਾਰਕੀਟ। ਇੱਥੇ ਮੈਂ ਤਾਂ ਪਹਿਲੀ ਵਾਰ ਆਇਆ। ਕੋਈ ਨਹੀਂ ਕੋਈ ਨਹੀਂ, ਲੈ ਜਾਂਗੇ। ਲਓ ਜੀ, ਇਹ ਹੈਗੀ ਖੰਨੇ ਦੀ ਮਾਰਕੀਟ, ਭੀੜ ਬਹੁਤ ਹੈ। ਕੋਈ ਨਹੀਂ ਪੁੱਤ।
ਉੱਥੇ ਲਾਈ ਸੀ ਉਹ ਇੱਥੇ ਵੀ ਦੇਖੋ।
ਹੈ ਕਿੱਥੇ? ਇਹ ਸਿਵਲ ਹਸਪੀਟਲ ਤੇ ਹੈ।
ਇੱਥੇ ਨੂੰ ਆ ਆ
ਉਹ ਆ ਰਹੇ ਆ।
ਆਏ
ਖੜ ਜਾ, ਤੈਨੂੰ ਆਇਆ ਹੈਗਾ ਆ ਗਲੀ ਚ ਉਰੇ ਨੂੰ ਮੁੜ ਜਾਣਾ। ਓਏ ਉੱਥੇ ਨੂੰ ਮੁੜਨਾ ਆਪਾਂ ਨੇ ਫਿਰ।
ਕਿੱਥੇ ਨੂੰ?
ਆਪਾਂ ਨੇ ਆਪਣੀ ਗੱਡੀ ਕੋਲ ਨੂੰ ਸਿਵਲ ਹਸਪਤਾਲ ਜਾਣਾ, ਉਹ ਉੱਥੇ ਨੂੰ ਮੁੜਨਾ ਆਰਾਮ।
ਆ ਰਾਮੇ ਵਾਲੇ ਦੀ ਦੁਕਾਨ ਤੋਂ ਮੂਹਰੇ। ਆ ਜਾ ਆ ਜਾ ਆ ਜਾ,
ਇੱਥੇ ਧਿਆਨ ਰੱਖਣਾ, ਜ਼ਰੂਰੀ ਆ ਨਾ ਉਹਨਾਂ ਨੂੰ ਆਇਆ ਤਾਂ।
ਆਹੀ ਹੈ।
ਹਾਂ,
ਹਾਂ ਹੀ ਆ ਯਾਰ।
ਚੱਲ ਚੱਲ, ਦੇਖ ਲੈ ਹੁਣ। ਆਖਰ ਨੂੰ ਸਾਨੂੰ ਸੂਟ ਮਿਲ ਗਿਆ। ਅਸੀਂ ਬਹੁਤ ਬੜੀ ਜੰਗ ਜਿੱਤ ਲਈ ਅੱਜ।
ਐ ਨੂੰ ਵਿੱਚ ਬੋਲਣਾ ਕਹਿੰਦਾ ਲੋਕ ਐਂ ਦੇਖ ਰਹੇ ਨੇ, ਪਤਾ ਨਹੀਂ ਕੀ ਹੁੰਦਾ।
ਚਾਰ ਖੜ ਜਾ, ਚਾ ਚਾਰ ਦਿਨ ਹੋ ਗਏ ਪਟਿਆਲਾ, ਨਾਭਾ, ਸਰਹੰਦ ਆ ਕੇ ਖੰਨੇ ਤੋਂ ਫਿਰ ਮਿਲਿਆ ਹੁਣ।
ਆ ਮੰਮਾ, ਆਪਾਂ ਚੱਲਦੇ ਆਂ, ਰਹਿਣ ਦੇ।
ਚੱਲ ਬਈ। ਲਓ ਜੀ, ਆਪਾਂ ਨੇ ਹੁਣ ਅੱਜ ਤਾਂ ਕਮਾਲ ਹੀ ਹੋ ਗਈ, ਸੂਟ ਵੀ ਮਿਲ ਗਿਆ, ਭਵਜੋਤ ਦੀ ਜੁੱਤੀ ਵੀ ਮਿਲ ਗਈ। ਅੱਜ ਤਾਂ ਮਿੰਟ ਵੀਹ ਮਿੰਟ 'ਚ ਸ਼ਾਪਿੰਗ ਹੋ ਗਈ, ਹੱਦ ਤੋੜਤੀ। ਕਿਉਂ ਭਵਜੋਤਿਆ, ਅੱਜ ਤਾਂ ਵੀਹ ਮਿੰਟ ਲਾਏ ਨੇ ਬਈ ਸ਼ਾਪਿੰਗ ਕਰਨ ਨੂੰ। ਆਹੀ ਤਾਂ ਨਹੀਂ ਗਲੀ
ਨਾ ਨਾ ਨਹੀਂ ਆ।
ਹੈ ਰਾਮੇ ਵਾਲੇ ਕਿਹੜੇ? ਹਾਂ ਹਾਂ, ਆਹੀ ਆਹੀ ਆਹੀ।
ਮੈਂ ਸੈੱਟ ਉਹ ਲੈਣਾ ਤਾਂ ਉਰੇ ਨਹੀਂ ਮਿਲਦੇ।
ਆ ਜਾ ਉਰੇ ਤੋਂ ਹੀ, ਉਰੇ ਲੈ ਨਾ ਮਿਲ ਜਾਣਗੇ, ਦੇਖ ਲੈ ਫੇਰ ਤਾਂ।
ਪਰ ਮੰਮਾ, ਰੋਸਟਰ ਜਿਹਾ ਲੈ ਕੇ ਜਾਣਾ ਯਾਰ, ਜਿਹੜਾ ਬਣ ਸੈਂਡਵਿਚ ਬਣਾ ਲੈਂਦੇ ਆ।
ਚੱਲ
ਸਾਡੇ ਪਰ ਆਪਾਂ ਕਿੱਥੇ ਬਣਾਉਣਾ ਸੈਂਡਵਿਚ, ਪਰ ਮਾਈਕਰੋ ਵੀ
ਲੈ ਲੈ।
ਘਰੇ ਗਏ ਮੈਕਰੋ ਚ ਥੋੜੀ ਬਣਦਾ।
ਪਿਆ ਹੈ, ਉਹ ਚ ਵੀ ਬਣਾ ਦੇ ਕੁਛ।
ਬਾਜ਼ਾਰ ਦੇਖ ਲਓ ਸਾਰਾ, ਤੁਹਾਨੂੰ ਦਿਖਾਉਂਦੇ ਆ ਬਾਜ਼ਾਰ। ਆ ਬੜੇ ਗੁਬਾਰੇ ਜਿਹੇ ਲੱਗੇ ਹੋਏ ਨੇ ਨਾ, ਆ ਦੇਖੋ ਉੱਪਰ ਕਿੰਨੇ ਘੈਂਟ ਲੱਗਦੇ ਨੇ। ਦੇਖ ਲਓ ਉਰੇ ਇੱਕਣੇ ਭੀੜ ਰਹਿੰਦੀ ਆ ਬਾਰਾਂ ਮਹੀਨੇ ਤੀਹ ਦਿਨ ਭਰ ਤੇ ਏਦਾਂ ਹੀ ਭੀੜ ਰਹਿੰਦੀ ਆ ਉਰੇ।
ਚਲੋ ਬਾਂਸਰੀ ਲੈ।
ਲੈ ਭਾਈ ਬਾਂਸਰੀ ਲੈ ਫਿਰ, ਤੂੰ ਕਹਿੰਦਾ ਬਾਂਸਰੀ ਲੈ ਲੈ, ਚੱਲ ਲੈ। ਭਾਵ ਜੱਤਾ ਕਹਿੰਦਾ ਬਾਂਸਰੀ ਲੈਣੀ ਆ, ਲੈ ਲੈ ਬੜੀ ਓ ਲੈ।
ਆ ਬੜੀ ਵਾਲੀ
ਹਾਂ ਚੱਲ ਲੈ ਲੈ, ਚੱਲ ਚੱਲ, ਇਹ ਚੀਜ਼ ਤੂੰ ਦੇਖ ਜਾ।
ਆ ਦਿਖਾਈ ਬਾਂਸਰੀ।
ਲੈ ਬਾਈ ਆ ਗਏ ਲੇਡੀਜ਼ ਦੇ।
ਅੱਗੇ ਲੰਘ ਜਾ ਅੱਗੇ। ਆ ਦੇਖਿਓ ਭਾਈ ਸਾਹਿਬ, ਆ ਮਾੜਾ ਲੰਘ ਜਾਣ ਤੋਂ। ਆ ਲੈ ਲਾ।
ਮੈਂ ਵੀਡੀਓ ਬੰਦ ਕਰ ਵੀਡੀਓ ਬੰਦ।
ਹਾਂਜੀ,
ਕਿਹੜਾ ਲੈਣਾ ਭਾਜੀ?
ਆਹੀ ਬੰਸਰੀ ਕਿੰਨੇ ਦੀ ਹੈ?
ਛੋਟੀ ਚਾਹੀਦੀ, ਵੱਡੀ ਭਾਜੀ? ਵੱਡੀ ਲੈਣੀ?
ਆ ਵੱਡੀ ਕਿੰਨੀ ਹੈ?
ਵੱਡੀ ਮਹਿੰਗੀ ਹੈਗੀ ਭਾਜੀ, ਸਾਢੇ ਪੰਜ ਸੌ ਰੁਪਏ ਦੀ ਭਾਜੀ।
ਸਾਢੇ ਪੰਜ ਸੌ।
ਇੰਨੀ ਮਹਿੰਗੀ ਥੋੜੀ ਆ ਯਾਰ।
ਵੈਸੇ ਛੋਟੀ ਲੈ ਲਓ, ਤੀਹ ਰੁਪਏ ਦੀ ਹੈ।
ਲੈ ਫਿਰ ਇਹਦੇ ਚ ਕਿਆ ਲਾਤਾ ਤੈਂ?
ਇਹ ਸੁਰ ਵਾਲੀ ਹੈਗੀ, ਮਿਊਜ਼ੀਕਲ ਹੈ, इसको बजा दूँ?
ਫੇਰ ਕਿਆ ਹੋ ਗਿਆ? ਇਹਨੂੰ ਸਹੀ ਸਹੀ ਦੱਸ ਕਿੰਨੇ ਦੀ ਜੇ ਦੇਣੀ ਹੈ।
ਸਹੀ ਦੱਸਿਆ ਸੀ, उससे भी ਵੱਡੀ ਆ ਮੇਰੇ ਕੋਲ। इसकी सुर दिखाऊं आपको ਮਾੜੀ?
ਜੇ ਜੇ ਸੁਰ ਤੂੰ ਤਾਂ ਲਾ ਦੇਗਾ।
देखो, पहले सुर देखो हर दो सौ रुपये अपना नहीं पड़ता भाजी, नहीं तो पहले सुर।
ਜੇ ਦੋ ਜੇ ਦੋ ਸੌ ਦੀ ਦੇਣੀ ਹੈ ਦੇ ਦੇ। ਕਿਉਂ, ਕਿਆ ਇਹਦੇ ਚ ਤੇ ਕਰਤਾ?
भाजी बंसरी बंसरी पंद्रह पंद्रह सौ दिया, बहत्तर बहत्तर सौ, उसमें क्या लगा रहता है?
ਦੱਸ ਤਾਂ ਦੇ ਕਿਆ ਲਾਇਆ ਇਹਦੇ ਚ।
बस बांस की बांसुरी हो, लेकिन म्यूजिकल होती है वो। ये देखो इसके सुर। जो गाना कहोगे वो गाना।
ਵਾਹ ਜੀ, ਲੈ
ठीक है।
ਓਕੇ, ਵਾਹ ਜੀ ਵਾਹ। ਇਹ ਮੁੰਡਾ ਭਾਈ ਮਿਲਿਆ ਆਪਾਂ ਨੂੰ ਖੰਨੇ, ਇਹ ਖੰਨੇ ਮਿਲਿਆ ਆਪਾਂ ਨੂੰ ਮੁੰਡਾ। ਇਹ ਤੋਂ ਆਪਾਂ ਨੇ ਬੰਸਰੀ ਲਈ ਆ ਇੱਕ। ਤੇ ਇਹ ਮੁੰਡਾ ਬਾਈ ਬਹੁਤ ਵਧੀਆ ਘੈਂਟ ਬੰਸਰੀ ਵਜਾਉਂਦਾ ਪੂਰੀ। ਹੁਣ ਤੁਸੀਂ ਸੁਣੇ ਲਈ ਹੋਣੀ, ਬਾਕੀ ਦੱਸਿਓ ਮੈਨੂੰ ਵੀ ਕਿੱਦਾਂ ਦੀ ਲੱਗੀ ਮੁੰਡੇ ਨੇ ਜਿਹੜੀ ਬੰਸਰੀ ਵਜਾਈ ਹੈ। ਜੇ ਕੋਈ ਖੰਨੇ ਆਇਆ ਤਾਂ ਕਿਹੜੇ ਬਾਜ਼ਾਰ ਆ ਇਹ?
ये खन्ने ही गुरु अमरदास मार्केट।
ਇਹ ਗੁਰੂ ਅਮਰਦਾਸ ਮਾਰਕੀਟ 'ਚ ਮੁੰਡਾ ਇੱਥੇ ਹੀ ਹੁੰਦਾ। ਜੇ ਕੋਈ ਆਇਆ ਤਾਂ ਮਿਲ ਲਿਓ ਵਿਚਾਰੇ ਤੋਂ, ਲੈ ਲਿਓ ਬੰਸਰੀ, ਵਧੀਆ ਵਜਾਉਂਦਾ ਮੁੰਡਾ। ਓਕੇ ਜੀ, ਲੈ ਭਾਈ ਤੇਰੀ। ਇਹ ਹੈ ਦੁਕਾਨ ਟੱਚ ਆਫ ਗੋਲਡ। ਲੈ ਲਿਆ ਬਾਈ ਸਮਾਨ।
ਮਿਲ ਗਿਆ ਭਾਈ, ਲੈ ਲਿਆ ਸਮਾਨ। ਵਧੀਆ ਇਹਨਾਂ ਦੀ ਦੁਕਾਨ ਦਾ ਹੈ ਨਾ। ਇੱਧਰ ਸਾਈਡ ਤੇ ਹੋ ਜਾ। ਸਮਾਨ ਵਧੀਆ ਇਹਨਾਂ ਦੀ ਦੁਕਾਨ ਤੇ। ਐਟਮਾਂ ਬਾਈ ਸਾਰੀਆਂ ਵਧੀਆ ਪਈਆਂ ਨੇ ਬਾਈ ਦੀ ਦੁਕਾਨ ਤੇ ਹੈ। ਖੰਨਾ ਕਿਹੜੀ ਕਿਹੜੀ ਮਾਰਕੀਟ ਹੈ ਇਹ ਆਪਣੇ? ਰ- ਸੁਭਾਸ਼ ਬਾਜ਼ਾਰ। ਸੁਭਾਸ਼ ਬਾਜ਼ਾਰ ਦੇ ਵਿੱਚ ਇਹਨਾਂ ਦੀ ਦੁਕਾਨ ਹੈ। ਵਧੀਆ ਸਮਾਨ ਆ ਬਾਈਆਂ ਕੋਲ। ਜੇ ਕੋਈ ਆਇਆ ਤਾਂ ਬਾਈ ਜ਼ਰੂਰ ਦਰਸ਼ਨ ਦਿਓ ਇਹਨਾਂ ਨੂੰ। ਠੀਕ ਹੈ ਜੀ।
ਬਹੁਤ ਪਿਆਰੀ, ਮੈਂ ਇੱਕ ਨਹੀਂ ਦਿੰਦਾ ਫਿਰ।
ਖਾ ਲਓ, ਖਾ ਲਓ, ਖਾ ਲਓ।
ਨਹੀਂ, ਮੇਰੇ ਕੋਲ ਛੱਡ।
ਲਓ ਜੀ, ਕੌਫੀ ਆ ਗਈ ਮੇਰੀ ਤਾਂ। ਭਵਜੋਤ ਦੇ ਆ ਗਏ ਨਾਨ, ਨਾਨ ਤੇ ਛੋਲੇ, ਰਮਦੀਪ ਦਾ ਬਰਗਰ। ਖੰਨੇ ਤੋਂ ਹੁਣ ਸਰਹੰਦ ਆ ਗਏ ਆ ਖੰਨੇ ਤੋਂ, ਤੇ ਇੱਥੋਂ ਫ੍ਰੀ ਹੋ ਕੇ ਫਿਰ ਚੱਲਦੇ ਆਪਾਂ ਆਪਣੇ ਪਿੰਡ ਨੂੰ। ਇਹ ਆ ਭਾਈ ਸਾਡਾ ਸ਼ਹਿਰ, ਸਾਡਾ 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 ਸਰਹੰਦ। ਆ ਰਹਿ ਗਿਆ, ਬੋ ਰਹਿ ਗਿਆ, ਫਲਾਣੀ ਚੀਜ਼ ਰਹਿ ਗਈ ਬਾਈ। ਚੀਜ਼ਾਂ ਹੀ ਨਹੀਂ ਮੁੱਕਦੀਆਂ ਇਹਨਾਂ ਦੀਆਂ, ਹੱਦ ਹੋ ਗਈ ਗੱਲ। ਚਲੋ ਸ਼ੁਕਰ ਆ ਬਾਈ, ਪਰ ਇਹ ਚੀਜ਼ਾਂ ਮੁੱਕਣੀਆਂ, ਇਹਨਾਂ ਦਾ ਸਮਾਨ ਬਾਈ ਪੂਰਾ ਹੋਣਾ ਵੀ ਨਹੀਂ ਮੈਨੂੰ ਲੱਗਦਾ। ਪਟਿਆਲੇ ਤੋਂ, ਖੰਨੇ ਤੋਂ, ਨਾਭੇ ਤੋਂ, ਸਰਹੰਦ ਤੋਂ ਸਮਾਨ ਨਹੀਂ ਪੂਰਾ ਹੋਇਆ। ਦੇਖੋ, ਹੁਣ ਜਾ ਕੇ ਕਿਤੇ ਜੀ ਮੈਂ ਫ੍ਰੀ ਹੋਇਆ। ਫ੍ਰੀ ਹੋ ਕੇ ਉਹਨਾਂ ਨੂੰ ਘਰੇ ਛੱਡ ਕੇ ਆਇਆ ਭਵਜੋਤ ਉਹਨਾਂ ਨੂੰ ਘਰ ਛੱਡ ਕੇ ਹੁਣ ਮੈਂ ਆਪਣੇ ਕੰਮ ਤੇ ਜਾ ਰਿਹਾ। ਯਾਨੀ ਕਿ ਮੈਨੂੰ ਜੀ ਪੂਰਾ ਹਫਤਾ ਹੀ ਲਾ ਲਓ ਵੀ ਚਾਰ ਦਿਨ ਤਾਂ ਹੋ ਗਏ ਮੈਨੂੰ। ਇੱਕ ਦਿਨ ਨਾਭੇ ਗਏ, ਇੱਕ ਦਿਨ ਪਟਿਆਲੇ ਗਏ, ਖੰਨੇ ਦੋ ਵਾਰ ਖੰਨੇ ਜਾ ਆਏ, ਤਿੰਨ ਚਾਰ ਵਾਰ ਸਰਹੰਦ ਜਾ ਆਏ। ਹੁਣ ਅੱਜ ਪਹਿਲਾਂ ਅਸੀਂ ਖੰਨੇ ਗਏ, ਖੰਨੇ ਤੋਂ ਫੇਰ ਆ ਕੇ ਸਰਹੰਦ ਗਏ, ਸਰਹੰਦ ਤੋਂ ਆ ਕੇ ਫੇਰ ਹੁਣ ਇਹਨਾਂ ਨੂੰ ਪਿੰਡ ਉਤਾਰਿਆ। ਯਾਨੀ ਕਿ ਇੱਕ ਚੀਜ਼ ਤਾਂ ਦੇਖੋ, ਇਹ ਗੱਲ ਤਾਂ ਪੱਕੀ ਹੈ ਵੀ ਲੇਡੀਜ਼ ਦੇ ਚੀਜ਼ਾਂ ਤੁਸੀਂ ਪੂਰੀਆਂ ਹੀ ਨਹੀਂ ਕਰ ਸਕਦੇ।
ਲੇਡੀਜ਼ ਦੀਆਂ ਜਿਹੜੀਆਂ ਚੀਜ਼ਾਂ ਨੇ ਉਹ ਤੁਸੀਂ ਪੂਰੀ ਨਹੀਂ ਕਰ ਸਕਦੇ। ਅੱਛਾ, ਲੇਡੀਜ਼ ਨੇ ਉਹ ਦੁਕਾਨ ਦੇ ਵਿੱਚ ਉਹ ਰੰਗ ਮੰਗ ਮੰਗਣਾ ਜਿਹੜਾ ਰੰਗ ਹੁੰਦਾ ਹੀ ਨਹੀਂ। ਯਾਨੀ ਕਿ ਗੱਲ ਸਹੀ ਹੈ ਵੀ ਬਹੁਤ ਔਖਾ। ਦੇਖੋ, ਬੰਦਾ ਮਿੰਟ ਪੰਜ ਚ ਸ਼ਾਪਿੰਗ ਕਰ ਲੈਂਦਾ, ਵੱਧ ਤੋਂ ਵੱਧ ਵੀਹ ਮਿੰਟ ਲਾਊਗਾ, ਪਰ ਲੇਡੀਜ਼ ਬਾਈ ਧੰਨ ਹੈ। ਅੱਜ ਮੈਨੂੰ ਚਾਰ ਦਿਨ ਹੋ ਗਏ, ਅੱਜ ਕਿਤੇ ਜਾ ਕੇ ਕੰਮ ਨੇੜੇ ਲੱਗਿਆ। ਹਲੇ ਵੀ ਮੈਂ ਕਹਿ ਨਹੀਂ ਸਕਦਾ ਵੀ ਫਾਈਨਲ ਹੋ ਗਿਆ, ਪਰ ਕੰਮ ਨੇੜੇ ਲੱਗ ਗਿਆ ਐਂ ਕਹਿ ਸਕਦੇ ਆਪਾਂ। ਚਲੋ, ਤੁਸੀਂ ਜੁੜੇ ਰਹੋ ਜੀ ਗੁਰਸਿੱਧੂ ਪੀਵੀ ਚੈਨਲ ਦੇ ਨਾਲ। ਤੇ ਹੁਣ ਆਪਾਂ ਚੱਲਦੇ ਆਂ ਫੇਰ ਮੈਂ ਵਾਪਸ ਉਹਨਾਂ ਨੂੰ ਉਤਾਰ ਕੇ ਫੇਰ ਮੈਂ ਸਰਹੰਦ ਨੂੰ ਜਾ ਰਿਹਾ। ਹੁਣ ਸੁਖਵਿੰਦਰ ਖੜਾ ਵੇਟ ਕਰ ਰਿਹਾ ਆਪਣੀ, ਉਹਨੂੰ ਮਿਲਣਾ ਜਾ ਕੇ। ਹਾਂਜੀ ਗਾਇਜ਼, ਆਪਾਂ ਅੱਜ ਕਰਦੇ ਹਾਂ ਅੱਜ ਦਾ ਬਲੌਗ ਇੱਥੇ ਹੀ ਪੂਰਾ ਤੇ ਕੱਲ ਮਿਲਾਂਗੇ ਨਵੇਂ ਬਲੌਗ 'ਚ। ਅੱਜ ਦਾ ਬਲੌਗ ਮੇਰਾ ਕਿੱਦਾਂ ਦਾ ਲੱਗਿਆ, ਮੈਨੂੰ ਕਮੈਂਟ ਕਰਕੇ ਜਰੂਰ ਦੱਸਿਓ। ਸ਼ੇਅਰ ਕਰਨਾ ਨਾ ਭੁੱਲਿਓ, ਸਬਸਕ੍ਰਾਈਬ ਜਰੂਰ ਕਰਿਓ। ਓਕੇ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ।